ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਜਿਸ ਤਰ੍ਹਾਂ ਸਾਰੇ ਪੰਜਾਬ ਦੇ ਲੋਕਾਂ ਨੂੰ ਪਤਾ ਹੈ ਕਿ shiromani Akali Dal ਦੇ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਵੱਲੋਂ ਅਸਤੀਫਾ 10 ਜਨਵਰੀ ਨੂੰ ਮਨਜ਼ੂਰ ਕਰ ਲਿਆ ਗਿਆ ਸੀ, ਲੇਕਿਨ shiromani Akali Dal ਦੇ ਸਿਆਸੀ ਟੋਲੇ ਦੇ ਅਸਤੀਫੇ ਨਹੀਂ ਮਨਜ਼ੂਰ ਕੀਤੇ ਗਏ। ਇੱਧਰ ਤੱਤੇ ਹੋ ਗਏ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ। ਇੱਕ ਪਾਸੇ ਕਿਰਦਾਰ ਕੁਸ਼ੀ ਕਰਕੇ ਸੇਵਾਵਾਂ ਤੋਂ ਮੁਕਤ ਕਰ ਦਿੱਤਾ ਗਿਆ ਸ਼੍ਰੀ ਦਮਦਮਾ ਸਾਹਿਬ ਦੇ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਨੂੰ, ਇਧਰ ਸੁਖਬੀਰ ਸਿੰਘ ਬਾਦਲ ਹਾਲੇ ਵੀ ਅੱਡੀ ਚੋਟੀ ਦਾ ਜ਼ੋਰ ਲਗਾ ਰਹੇ ਨੇ। ਪੰਜਾਬੀਓ, ਤੁਹਾਨੂੰ ਦੱਸਣਾ ਚਾਹੁੰਦਾ ਹਾਂ ਕਿ shiromani Akali Dal ਦੇ ਵਿੱਚ ਨਵਾਂ ਪ੍ਰਧਾਨ ਕੌਣ ਹੋਵੇਗਾ, ਕਿਸ ਦੇ ਨਾਮ ਉੱਤੇ ਮੋਹਰ ਲੱਗ ਚੁੱਕੀ ਹੈ। shiromani Akali Dal ਦੇ ਬਾਗੀ ਧੜੇ ਵਾਲੇ ਸੁਖਬੀਰ ਸਿੰਘ ਬਾਦਲ ਨੂੰ ਪ੍ਰਧਾਨਗੀ ਤੇ ਵੇਖ ਕੇ ਖੁਸ਼ ਨਹੀਂ। shiromani Akali Dal ਵਾਰਸ ਪੰਜਾਬ ਜਿਹੜੀ ਇੱਕ ਨਵੀਂ ਬਣ ਚੁੱਕੀ ਹੈ, ਯਾਨੀ ਕਿ ਦੋ ਨਹੀਂ ਤਿੰਨ ਪੰਥਕ ਪਾਰਟੀਆਂ ਨੇ, shiromani Akali Dal, shiromani Akali Dal Amritsar, shiromani Akali Dal Waris Punjab ਦੇ, ਯਾਨੀ ਕਿ ਤਿੰਨ ਪੰਜਾਬ ਦੇ ਵਿੱਚ ਪੰਥਕ ਪਾਰਟੀਆਂ ਬਣ ਚੁੱਕੀਆਂ ਨੇ। ਭਾਵੇਂ ਸੁਖਬੀਰ ਸਿੰਘ ਬਾਦਲ ਨੇ ਤੰਜ ਕੱਸੇ ਕਿ ਇਹ ਧਾਰਮਿਕ ਪਾਰਟੀਆਂ ਨਹੀਂ, ਇਹ ਏਜੰਸੀਆਂ ਦੇ ਹੇਠਾਂ ਹੋ ਕੇ ਕੰਮ ਕਰ ਰਹੀਆਂ ਨੇ, ਯਾਨੀ ਕਿ ਏਜੰਸੀਆਂ ਦੀ ਮਿਲੀ ਭੁਗਤ ਵਿੱਚੋਂ ਇਹ ਉੱਭਰ ਕੇ ਆਈਆਂ ਹੋਈਆਂ ਪਾਰਟੀਆਂ ਨੇ। ਲੇਕਿਨ ਸੁਖਬੀਰ ਸਿੰਘ ਬਾਦਲ ਕੀ ਦੁਬਾਰਾ shiromani Akali Dal ਦੇ ਪ੍ਰਧਾਨ ਬਣਨਗੇ? ਜਿਸ ਤਰ੍ਹਾਂ ਕੱਲ shiromani Akali Dal ਦੀ ਕਾਨਫਰੰਸ ਹੋਈ, ਕਾਨਫਰੰਸ ਦੇ ਵਿੱਚ ਚੀਫ ਗੈਸਟ ਹੀ shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਸੀ। ਕੀ ਜਿਹੜੇ ਟਕਸਾਲੀ ਆਗੂ ਨੇ, ਕੀ ਜਿਹੜੇ ਬਾਗੀ ਧੜੇ ਵਾਲੇ ਨੇ, ਕੀ ਉਹਨਾਂ ਦੇ ਨਾਲ ਸੁਖਬੀਰ ਸਿੰਘ ਬਾਦਲ ਨੂੰ ਸਟੇਜ ਸ਼ੇਅਰ ਕਰਨੀ ਚਾਹੀਦੀ ਸੀ ਕਿ ਨਹੀਂ ਕਰਨੀ ਚਾਹੀਦੀ ਸੀ? ਇਸ ਉੱਤੇ ਵੀ ਮੰਥਨ ਕਰਾਂਗੇ। ਲੇਕਿਨ ਜਿਹੜੇ ਸੂਤਰ ਦੱਸਦੇ ਨੇ ਕਿ shiromani Akali Dal ਦੇ ਬਾਗੀ ਧੜੇ ਵਾਲੇ ਵੀ ਆਪਣੀ ਪਾਰਟੀ ਬਣਾਉਣਗੇ, ਜਿਸ ਨੂੰ ਨਵੀਂ shiromani Akali Dal ਦਾ ਨਾਮ ਦਿੱਤਾ ਜਾਵੇਗਾ ਮਾਰਚ, ਯਾਨੀ ਕਿ ਹੋਲੇ ਮਹੱਲੇ ਵਾਲੇ ਦਿਨਾਂ ਦੇ ਵਿੱਚ। ਯਾਨੀ ਕਿ ਸਭ ਤੋਂ ਵੱਡਾ ਝਟਕਾ ਕਿਹਨੂੰ ਲੱਗੇਗਾ? shiromani Akali Dal ਨੂੰ। ਪੰਥਕ ਵੋਟ ਜਿਹੜੀ ਹੈ ਉਹ ਚਾਰਾਂ ਪੰਥਕ ਪਾਰਟੀਆਂ ਦੇ ਵਿੱਚ ਵੰਡੀ ਜਾਵੇਗੀ। ਲੇਕਿਨ shiromani Akali Dal ਦਾ ਪ੍ਰਧਾਨ ਕੌਣ ਹੋਵੇਗਾ? ਕੀ ਮਨਪ੍ਰੀਤ ਇਆਲੀ ਹੋਣਗੇ, ਗੁਰਪ੍ਰਤਾਪ ਸਿੰਘ ਵਡਾਲਾ ਹੋਣਗੇ, ਕਿਰਪਾਲ ਸਿੰਘ ਬਡੂੰਗਰ ਹੋਣਗੇ, ਜਾਂ ਬੀਬੀ ਸਤਵਿੰਦਰ ਕੌਰ ਹੋਣਗੇ, ਜਾਂ ਐਡਵੋਕੇਟ ਹਰਿੰਦਰ ਸਿੰਘ ਧਾਮੀ ਹੋਣਗੇ? ਸੁਖਬੀਰ ਸਿੰਘ ਬਾਦਲ ਵੱਲੋਂ ਸਾਰੇ ਪੁਖਤਾ ਪ੍ਰਬੰਧ ਕਰ ਲਏ ਗਏ ਨੇ, ਯਾਨੀ ਕਿ 1 ਮਾਰਚ ਨੂੰ shiromani Akali Dal ਦਾ ਨਵਾਂ ਪ੍ਰਧਾਨ ਬਣਾਇਆ ਜਾਵੇਗਾ। ਲੇਕਿਨ ਉਸ ਤੋਂ ਪਹਿਲਾਂ ਬਾਗੀ ਧੜੇ ਨੂੰ ਵੀ ਕਨਵਿੰਸ ਕਰਨ ਦੀਆਂ ਕੋਸ਼ਿਸ਼ਾਂ ਅੰਦਰ ਖਾਤੇ ਕੀਤੀਆਂ ਜਾ ਰਹੀਆਂ ਨੇ।
ਸੁਖਬੀਰ ਸਿੰਘ ਬਾਦਲ ਦੇ ਧੜੇ ਵਾਲਿਆਂ ਵੱਲੋਂ। ਸੂਤਰ ਦੱਸਦੇ ਨੇ ਕਿ ਇਹਦੇ ਵਿੱਚ ਕਿੰਤੂ ਪਰੰਤੂ ਨਹੀਂ ਕਰ ਸਕਦੇ ਕਿ ਆਖਰਕਾਰ shiromani Akali Dal ਦਾ ਤੋਂ ਦੁਬਾਰਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੀ ਬਣੇਗਾ। ਜਿਸ ਤਰ੍ਹਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਕੱਲ ਸਿਫਤਾਂ ਦੇ ਪੁਲ ਬੰਨੇ ਆਪਣੇ ਪਿਤਾ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਲੈ ਕੇ ਵੀ ਸਭ ਤੋਂ ਵੱਡਾ ਯੋਗਦਾਨ, ਪੰਥ ਦੇ ਸਭ ਤੋਂ ਵੱਡੇ ਕੰਮ ਸੁਖਬੀਰ ਸਿੰਘ ਬਾਦਲ ਨੇ ਕੀਤੇ ਨੇ। ਸੁਖਬੀਰ ਸਿੰਘ ਬਾਦਲ ਨੇ ਉਹ ਕੀਤਾ ਹੈ, ਸੁਖਬੀਰ ਸਿੰਘ ਬਾਦਲ ਨੇ ਢਿਮਕਾ ਕੀਤਾ ਹੈ, ਫਲਾਣਾ ਕੀਤਾ ਹੈ। ਕੱਲ ਇਹ ਸਿਫਤਾਂ ਦੇ ਪੁਲ ਬੰਨੇ ਗਏ shiromani Akali Dal ਦੇ ਸਾਬਕਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ ਆਪਣੇ ਪਿਤਾ ਮਰਹੂਮ ਪ੍ਰਕਾਸ਼ ਸਿੰਘ ਬਾਦਲ ਨੂੰ ਲੈ ਕੇ। ਇਹ ਸਾਬਤ ਹੋ ਗਿਆ ਹੈ ਕਿ ਜਿਸ ਤਰ੍ਹਾਂ ਕੱਲ ਵਾਰ-ਵਾਰ ਬੰਟੀ ਰਵਾਣਾ, ਡਾਕਟਰ ਦਲਜੀਤ ਸਿੰਘ ਚੀਮਾ, ਬਲਵਿੰਦਰ ਸਿੰਘ ਭੁੰਦੜ ਵੱਲੋਂ ਪ੍ਰਧਾਨ ਸਾਹਿਬ, ਪ੍ਰਧਾਨ ਸਾਹਿਬ ਕਿਹਾ ਗਿਆ, it means ਕਿ shiromani Akali Dal ਦੇ ਦੁਬਾਰਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੀ ਬਣ ਗਏ, ਕਿਉਂਕਿ ਕੱਲ ਜਿਹੜਾ ਇਕੱਠ ਹੋਇਆ ਹੈ ਉਹ ਸੁਖਬੀਰ ਸਿੰਘ ਬਾਦਲ ਵੱਲੋਂ ਬੁਲਾਏ ਹੋਏ ਅਕਾਲੀ ਦਲ ਦੇ ਵਰਕਰ ਸੀ, ਚਾਹੇ ਉਹ ਜਿਸ ਤਰ੍ਹਾਂ ਸਰਬਜੀਤ ਖਾਲਸਾ ਕਹਿੰਦੇ ਨੇ ਕਿ ਦਿਹਾੜੀ ਤੇ ਲੈ ਕੇ ਆਏ ਹੋਏ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਤੈਅ ਹੋਵੇਗਾ ਕਿ shiromani Akali Dal ਦਾ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੀ ਹੋਵੇਗਾ। ਧੰਨਵਾਦ।